ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਦੋ ਗਾਵਾਂ ਦੀ ਵੀਡੀਓ ਬਣਾਈ ਆ। ਇੱਕ ਤੁਹਾਨੂੰ ਜਰਸੀ ਦਿਖਾਉਣਾ ਤਾਜੀ ਸੂਈ ਤੇ ਇੱਕ ਹਜੇ ਗੱਭਣ ਕੁਛ ਦਿਨ ਲੈਂਦੀ ਹੈ। ਕਿ ਪਹਿਲੇ ਨੰਬਰ ਤੇ ਬੂਟੇ ਕਿਹੜਾ ਸੂਆ ਸੂਈ ਹੈ?
ਬਾਈ ਪਹਿਲਾ ਸੂਆ ਸੂਈ।
ਪਲੂਣ ਸੂਈ ਹੈ ਬਾਈ, ਬੱਚਾ ਇਹਦੇ ਮਗਰ ਆ ਗਿਆ। ਬੱਚੀ ਬੱਚੀ ਬੜੀ ਚੰਗੀ ਦਿੱਤੀ ਆ, ਥਣ ਲੇਵੇ ਦੀ ਸਾਫ ਸੁਥਰੀ, ਚਵਾਈ ਬਾਈ ਕਹਿੰਦਾ ਇੱਕ ਨੰਬਰ ਲੱਗੀ ਆ।
ਬੱਸੀ ਆ ਬਾਈ।
ਕਿੰਨਾ ਦੁੱਧ ਤਿਆਰ ਦੀ ਸਭ ਤੋਂ?
ਬਾਈ 14 ਕਿਲੋ ਦੁੱਧ ਤਿਆਰ ਆ।
ਠੀਕ ਆ ਬਾਈ, ਕਹਿੰਦਾ ਭਾਵੇਂ ਦੋ ਟਾਈਮ ਭਾਵੇਂ ਤਿੰਨ ਟਾਈਮ ਆਪਦੀ ਤਸੱਲੀ ਵੀ ਕਰ ਸਕਦੇ ਹੋ ਬਾਈ।
ਹਾਂ
ਤੇ ਬੱਚਾ ਵੀ ਜਿਹੜਾ ਇਹਦੇ ਮਗਰ ਆ ਨਾ ਬੜਾ ਚੰਗਾ ਆ ਗਿਆ, ਬੱਸੀ ਆ ਗਈ, ਬੱਸੀ ਬਹੁਤ ਕਮਾਲ ਦੀ ਆ ਗਈ। ਤੇ ਮੁੱਲ ਇਹਦਾ ਅੱਜ ਲੈਣ ਦੇਣ ਬਾਈ ਕਹਿੰਦਾ ਕੋਈ 60 ਨਹੀਂ ਕੋਈ 62 ਨਹੀਂ, 55,000 ਦੀ ਹੈ ਨਾ।
ਹਾਂ, 55,000 ਰੁਪਏ ਬਾਈ।
ਠੀਕ ਹੈ ਬਾਈ, ਬਰੀਕੀ ਅੰਗ ਆ ਬਾਈ, ਬਲੀ ਸਮੀ ਦੇਖੋ, ਬਾਕੀ ਖੜਨੀ ਖੁੜਨੀ ਬਹੁਤ ਚੰਗੀ ਆ।
ਬਹੁਤ ਸੋਹਣੀ ਆ ਬਾਈ, ਸੋਹਣੀ ਲੱਗਦੀ ਵਹਿੜ ਖੜੀ ਯਾਰ, ਘਰੇ ਵੀ ਪਤਾ ਲੱਗ ਪਸ਼ੂ ਖੜਾ ਯਾਰ।
ਸਹੀ ਗੱਲ ਆ ਬਾਈ ਬੂਟੇ। ਅੱਗੇ 2 ਨੰਬਰ ਕਿਹੜਾ ਸੂਆ?
ਬਾਈ ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ, ਕਿੰਨੇ ਦਿਨਾਂ ਦੀ ਕੱਚੀ ਆ?
10-12 ਦਿਨ ਲੈ ਜੂ ਬਾਈ, ਕੱਢ ਜੂ ਆਰਾਮ ਨਾਲ।
10 ਤੋਂ 12 ਦਿਨਾਂ ਦੀ ਕੱਚੀ ਆ ਬਾਈ।
ਹਾਂ,
ਕਿੰਨਾ ਦੁੱਧ ਕੱਢਿਆ ਬੂਟੇ?
ਪਹਿਲੇ ਸੂਏ 24 ਕਿਲੋ ਪਾਇਆ ਹੋਇਆ ਬਾਈ ਦੁੱਧ ਦਾ।
ਐਤਕੀ ਕਿੰਨੀ ਕੁ ਉਮੀਦ ਆ?
ਹੈਗਾ ਬਾਈ 28-29 ਕਿਲੋ ਦੁੱਧ ਆਰਾਮ ਨਾਲ ਦਊ, ਮੈਨੂੰ ਪਤਾ ਬੈੜ ਉਹ ਪਲੀ ਹੋਈ ਬੈੜ।
ਠੀਕ ਆ। ਨਾੜਾਂ ਨੂੜਾਂ ਨਾ ਗੱਲ ਕਰੀਏ ਲੇਵੇ ਤੇ ਫੁੱਲ ਚੰਗੀਆਂ, ਪਲੀ ਸਮੀ ਚੰਗੀ ਆ, ਕੱਦ ਵਾਲੀ ਵੈੜ ਆ ਬਾਈ। ਤੇ ਹਜੇ ਬਲਟ ਲੱਗ ਪਈਆਂ ਸਾਰੀਆਂ ਕੱਢ ਕੇ ਸੂ ਤੇ ਜਿਹੜਾ ਇਹਦਾ ਅੱਜ ਮੁੱਲ ਬਾਈ ਨੇ ਰੱਖਿਆ 65,000 ਰੁਪਏ ਦੀ ਅੱਜ ਦੇ ਦੇਣੀ ਆ ਕਿ ਨਹੀਂ ਬਾਈ?
ਹਾਂ ਬਾਈ ਦੇ ਦਾਂਗੇ।
ਠੀਕ ਆ। ਪਿੰਡ ਹੈਗਾ ਵੀਰ ਦਾ ਢਿਲਵਾਂ, ਜ਼ਿਲ੍ਹਾ ਬਾਈ ਨੂੰ ਬਰਨਾਲਾ, ਤਹਿਸੀਲ ਤਪਾ ਪੈਂਦੀ ਆ, ਨੇੜੇ ਪੱਖੋ ਕੈਂਚੀਆਂ ਦੇ ਖਾਸ ਤਪਾ ਹੀ ਰਹਿੰਦਾ। ਕੰਟੈਕਟ ਨੰਬਰ ਬੋਲੀ।
98032 ਬਾਈ 84449 ਬਾਈ।
ਠੀਕ ਹੈ ਬਾਈ।